ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਬਹੁਤ ਹੀ ਟੌਪ ਕਲਾਸ ਬਲੱਡ ਲਾਈਨ ਦਾ ਝੋਟਾ ਬਾਈ ਤਾਲਬ ਹੁਸੈਨ ਦੇ ਰਿਸ਼ਤੇਦਾਰ ਆ, ਜਿਹੜਾ ਬਾਈ ਤਾਲਬ ਨੇ ਦਵਾਇਆ ਬਾਪੂ ਸਵਰਨ ਸਿੰਘ ਢਿੱਲੋਂ ਦੇ ਕੋਲੋਂ।
ਬੜਾ ਭਰਾ ਵਾ।
ਸੋ ਬੜਾ ਭਰਾ ਵਾ ਬਾਈ ਤਾਲਬ ਹੁਸੈਨ, ਜਿਹੜਾ ਉੱਤਰਾਖੰਡ ਚੱਲਿਆ ਦੋਸਤੋ ਝੋਟਾ, ਤੇ ਹੁਣ ਲੱਦਣ ਪਹੁੰਚੇ ਸੀਗੇ ਬਾਈ ਹੁਣੀ, ਬੜੇ ਮਾਣ ਨਾਲ ਦਿੱਤਾ। ਆਪਾਂ ਨੂੰ ਵੀ ਰਾਜੂ ਨੇ ਬੜੇ ਮਾਣ ਨਾਲ ਦਿੱਤਾ ਸੀ ਤੇ ਆਪਾਂ ਵੀ ਇਸ ਝੋਟੇ ਦੇ ਵਿੱਚ 1 ਰੁਪਈਆ, ਇੱਕ ਦਮੜਾ ਤੱਕ ਨਹੀਂ ਕਮਾਇਆ, ਇੱਕ ਪਿਆਰ ਆਪਣਾ ਤਾਲਬ ਨਾਲ ਉਵੇਂ ਹੀ ਦੇਤਾ ਗਾਂਹ, ਕਿਉਂਕਿ ਪਸ਼ੂਆਂ ਦੇ ਨਾਲ ਨਹੀਂ ਮਿਲਿਆ ਵਰਤਿਆ ਜਾਂਦਾ, ਪਿਆਰ ਹੁੰਦਾ। ਸੋ ਬਹੁਤ ਹੀ ਚੰਗਾ ਬਲੱਡ ਲਾਈਨ ਆ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਪਾਂ ਆਏ ਆ?
उत्तराखंड, ऋषिकेश, जिला पौड़ी।
ਅੱਛਾ, ਉੱਤਰਾਖੰਡ ਰਿਸ਼ੀਕੇਸ਼, ਜ਼ਿਲ੍ਹਾ ਪੌੜੀ।
जिला पौड़ी।
ਜੀ। ਕੀ ਨਾਮ ਕੀ ਆਪਣਾ?
ਮੇਰਾ ਨਾਮ ਤੁੰਮਣ ਚੌਹਾਨ।
ਤੁੰਮਣ ਚੌਹਾਨ।
ਜੀ।
ਠੀਕ ਹੈ ਜੀ, ਮੱਝਾਂ ਦੀ ਬਰੀਡਿੰਗ ਵਾਸਤੇ ਖਰੀਦਿਆ ਫਿਰ ਬੁੱਲ?
ਆਹਾ।
ਠੀਕ ਹੈ ਜੀ। ਸੋ ਦੋਸਤੋ, ਬੁੱਲ ਵਿਕ ਚੁੱਕਾ ਆ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਜੋ ਆਇਆ ਸੀ। ਆਪਣਾ ਤਾਲਬ ਨਾਲ ਵੀ ਕਰਦੇ ਹਾਂ ਗੱਲ। ਤਾਲਬ, ਕੀ ਹਾਲ ਚਾਲ ਬਾਈ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਕਿਵੇਂ ਆ ਝੋਟਾ ਲੱਗਾ ਫਿਰ?
ਬਹੁਤ ਵਧੀਆ ਭਾਜੀ।
ਕਰਦਾ ਪੂਰੀ ਰੂਹ ਖੁਸ਼?
ਪੂਰੀ, ਪੂਰੀ।
ਠੀਕ ਆ, ਖੁਸ਼ ਆ ਪੂਰਾ ਹੁਣ ਮਾਲੀ ਤੈਨੂੰ
ਬਾਕੀ ਯਾਰ ਤੇਰਾ ਬਹੁਤ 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 ਧੰਨਵਾਦ ਤੇਰਾ, ਜਿਹਨੇ ਤੂੰ ਜਿੰਨੇ ਪੈਸੇ ਦਿੱਤੇ ਓਨਾ ਹੀ ਸਾਨੂੰ ਦੇ ਦਿੱਤਾ।
ਠੀਕ ਆ।
ਹਾਂਜੀ।
ਸੋ ਇਹ ਬੁੱਲ ਜਿਹੜਾ ਵਿਕ ਕੇ ਹੁਣ ਮੰਨ ਲਓ ਉੱਤਰਾਖੰਡ ਜਾ ਰਿਹਾ ਵਾ ਬਾਪੂ ਸਵਰਨ ਸਿੰਘ ਦੇ ਫਾਰਮ ਤੋਂ। ਤੇ ਇੱਕ ਵਾਰ ਬੁੱਲ ਤੇ ਜ਼ਰੂਰ ਨਜ਼ਰ ਮਰਾ ਦਈਏ ਦੋਸਤੋ, ਕਿਉਂਕਿ ਆਪਾਂ ਵੀਡੀਓ ਪਾਈ ਸੀ ਤੇ ਵੀਡੀਓ ਦੇ ਵਿੱਚ ਹੀ ਇਹ ਸੇਲ ਕਾਹਦਾ ਹੋਇਆ, ਉਹਦੇ ਕਹਿਣ ਨੂੰ ਬਸ ਇੱਕ ਪਿਆਰ ਮੁਹੱਬਤ ਨਾਲ ਤੋਹਫਾ ਹੀ ਦੇਤਾ ਬਾਈਆਂ ਨੂੰ। ਆਹ ਤੁਸੀਂ ਦੇਖ ਸਕਦੇ ਆ। ਸੋ ਲੰਡਾ 2, ਇਹਨੂੰ ਆਪਾਂ ਲੰਡਾ 2 ਕਹਿ ਸਕਦੇ ਆ। ਇਹਦੇ ਹੁਣ ਤੁਸੀਂ ਟੈਸਟੀਕਲ ਵੇਖਿਓ, ਦੁਪਹਿਰਾ ਲੱਗਾ ਖੜਾ, ਕਿੱਥੇ ਜਾਂਦਾ ਇਹ। ਖੜਨੀ ਖੁੜਨੀ ਵੇਖੋ ਇਹਦੀ ਕਰਮ ਵਾਲੇ ਦੀ। ਤੇ ਮਾਲਕ ਇਹਨੂੰ ਉਮਰਾਂ ਭਾਗਾਂ ਵਾਲਾ ਕਰੇ, ਕਿਉਂਕਿ ਆਪਦੀ ਨਵੀਂ ਜਗ੍ਹਾ ਤੇ ਚੱਲਿਆ ਕਰਮਾਂ ਵਾਲਾ, ਤੇ ਨਾਂ ਬਣਾਵੇ ਜਾ ਕੇ ਸਾਡਾ ਵੀ ਤੇ ਬਾਈਆਂ ਦਾ ਵੀ, ਕਿਉਂਕਿ ਬਾਈਆਂ ਨੇ ਵੀ ਚੰਗੀ ਚੀਜ਼ ਦੇ ਸ਼ੌਂਕੀ ਆ ਤੇ ਚੰਗੀ ਚੀਜ਼ ਖਰੀਦ ਕੇ ਲੈ ਕੇ ਚੱਲੇ ਆ। ਬਹੁਤ ਹੀ ਚੰਗਾ ਤੇ ਟੌਪ ਕਲਾਸ ਬੁੱਲ ਸੀ ਦੋਸਤੋ, ਜਿਹੜਾ ਵਿਕ ਕੇ ਆਪਣੇ ਨਵੇਂ ਫਾਰਮ ਤੇ ਜਾ ਚੁੱਕਾ ਆ। ਤੇ ਹੁਣ ਮੇਰਾ ਵੀਰ ਬੁੱਲ ਬਾਰੇ ਕੋਈ ਫੋਨ ਨਾ ਲਾਇਓ। ਤੇ ਜੇ ਕਿਸੇ ਨੂੰ ਹੋਰ ਇੱਧਰ ਕੱਟੀਆਂ ਪਸੰਦ ਹੋਣ, ਜਿੱਦਾਂ ਬੱਗੀ ਮੁੱਛ ਵਾਲੀ ਕੱਟੀ ਸਾਹਮਣੇ ਬਹੁਤ ਚੰਗੀ ਬਲੱਡ ਲਾਈਨ ਦੀ ਆ, ਜਾਂ ਹੋਰ ਝੋਟੀ ਚਾਹੀਦੀ ਹੋਈ ਤਾਂ ਦੱਸਿਓ। ਤੇ ਬੁੱਲ ਬਾਈਆਂ ਨੇ ਖਰੀਦ ਕੇ ਆਪਣੇ ਫਾਰਮ ਦੀ ਇਹ ਸ਼ਾਨ ਬਣਾ ਲਿਆ ਵਾ। ਤੇ ਵੀਡੀਓ ਪਾਉਣ ਦਾ ਮੇਨ ਮਕਸਦ ਇਹੀ ਸੀ ਕਿ ਹੁਣ ਕਈਆਂ ਵੀਰਾਂ ਨੇ ਡਿਮਾਂਡ ਕੀਤੀ ਸੀ ਕੱਟੇ ਦੀ, ਚਲੋ ਮਾਫੀ ਚਾਹੁੰਦੇ ਅਸੀਂ ਵੀਰ, ਕੱਟਾ ਇੱਕ ਸੀ ਤੇ ਇੱਕ ਬੰਦੇ ਨੂੰ ਦੇ ਸਕਦੇ ਸੀ, ਪਰ ਹੋਰ ਕੋਸ਼ਿਸ਼ ਜਾਰੀ ਰਹੂਗੀ ਕਿ ਆਪਾਂ ਤੁਹਾਡੇ ਨਾਲ ਮਿਲਦੇ ਵਲਦੇ ਰਵਾਂਗੇ। ਤੇ ਨਵੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਆਪਣੇ YouTube channel ਤੇ Facebook page News Raj farm ਨਾਲ। ਬਹੁਤ ਟੌਪ ਕਲਾਸ ਬਲੱਡ ਲਾਈਨ ਦਾ ਝੋਟਾ ਜਿਹੜਾ ਬਾਈ ਤਾਲਬ ਹੁਸੈਨ ਦੇ ਜਿਹੜੇ ਭਰਾ ਨੇ ਖਰੀਦਿਆ ਆ, ਬਹੁਤ ਚੰਗੀ ਬਲੱਡ ਲਾਈਨ ਦਾ ਸੀ। ਤੇ ਬਾਕੀ ਬਾਪੂ ਸਵਰਨ ਸਿੰਘ ਢਿੱਲੋਂ ਪਹਿਲੇ ਦਿਨ ਤੋਂ ਹੀ ਦੋਸਤੋ ਟੌਪ ਕਲਾਸ ਦੇ ਨਗੀਨੇ ਖਰੀਦ ਕੇ ਲਿਆਉਂਦਾ ਵਾ। ਦਰਸ਼ਕ ਪੂਰੇ ਖੁਸ਼ ਹੋ ਜਾਂਦੇ ਆ ਜਦੋਂ ਮਾਲ ਦੇਖਦੇ ਆ, ਵੀਡੀਓ ਦੀ ਬੜੀ ਵੇਟ ਰਹਿੰਦੀ ਆ। ਸੋ ਵੀਡੀਓ ਜਿਹੜੀ ਹਰ ਇੱਕ ਬੰਦਾ ਵੀਡੀਓ ਦੇ ਵਿੱਚ ਜੁੜਿਆ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਹੁਣ ਆਪਾਂ ਝੋਟਾ ਇਸ ਟਾਈਮ ਲਦਾ ਕੇ ਬਾਈਆਂ ਦੇ ਫਾਰਮ ਤੇ ਭੇਜਣ ਲੱਗੇ ਆ। ਧੰਨਵਾਦ।